ਸਾਰੇ ਮੁਲਾਜ਼ਮ ਸਾਥੀਆਂ ਦਾ ਤੇ ਪੈਨਸ਼ਨਰਾਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਇੱਕ ਵਿੱਤ ਵਿਭਾਗ ਨੇ ਪੈਨਸ਼ਨਰਾਂ ਸਬੰਧੀ ਇੱਕ ਅਹਿਮ ਪੱਤਰ ਜਾਰੀ ਕੀਤਾ, ਜਿਹਦੇ ਵਿੱਚ ARREAR ਸਬੰਧੀ ਜਾਣਕਾਰੀ ਮੰਗੀ ਗਈ ਹੈ। ਹੁਣ ਇਹ ARREAR ਜਿਹੜਾ ਉਹ ਪੇ ਕਮਿਸ਼ਨ ਨਾਲ ਸੰਬੰਧਿਤ ਨਹੀਂ ਹੈ। ਤੇ ARREAR ਕਿਹੜਾ ਵੈ ਤੇ ਕਿਹੜੇ ਪੈਨਸ਼ਨਰ, ਕੀ ਜਿਹੜੇ ਹੁਣ ਤੱਕ ਸਾਰੇ ਰਿਟਾਇਰ ਹੋਏ ਹੈ ਜਾਂ ਕੁਛ, ਕਿਹਨਾਂ ਬਾਰੇ ਜਾਣਕਾਰੀ ਮੰਗੀ ਗਈ ਹੈ, ਇਹ ਅੱਜ ਅਸੀਂ ਵਿਸਥਾਰ ਨਾਲ ਜਾਣਾਂਗੇ ਇਸ ਵੀਡੀਓ ਦੇ ਵਿੱਚ। ਵਿੱਤ ਵਿਭਾਗ ਨੇ ਇਹ ਉਹ ਲੈਟਰ ਜਾਰੀ ਕੀਤਾ ਜਿਹੜਾ LPA 691 2020 Government of Punjab versus Labh Singh Dhaliwal ਦੇ ਸੰਬੰਧ ਵਿੱਚ ਹੈ। ਤੇ ਇਹ ਲੈਟਰ ਕੁਝ ਦਿਨ ਪਹਿਲਾਂ ਵੀ ਜਾਰੀ ਹੋਇਆ ਸੀ, ਜਿਹਦੀ ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀ ਵੀ ਜਿਹੜੇ ਕਰਮਚਾਰੀ 1/1/6 ਤੋਂ ਲੈ ਕੇ 30/11/11 ਤੱਕ ਰਿਟਾਇਰ ਹੋਏ ਆ, ਉਹਨਾਂ ਦੀ ਸੂਚਨਾ ਮੰਗੀ ਸੀ ਉਹਨਾਂ ਨੇ। ਪਰ ਹੁਣ ਉਹਨਾਂ ਨੇ 1/1/6 ਤੋਂ ਜਿਹੜੇ ਪਹਿਲਾਂ ਰਿਟਾਇਰ ਹੋਏ ਆ, ਉਹਨਾਂ ਦੀ ਸੂਚਨਾ ਵੀ ਮੰਗ ਲਈ ਹੈ। ਇਹਦਾ ਮਤਲਬ ਹੈ ਵੀ 1/1/6 ਤੋਂ ਪਹਿਲਾਂ ਜਿੰਨੇ ਵੀ ਕਰਮਚਾਰੀ, ਭਾਵੇਂ ਕਿਸੇ ਵੀ ਸਾਲ 'ਚੋਂ ਰਿਟਾਇਰ ਹੋਇਆ ਹੋਵੇ, ਭਾਵੇਂ ਅੱਜ ਤੋਂ 20 ਸਾਲ ਪਹਿਲਾਂ, 1/1/6 ਤੋਂ 20 ਸਾਲ ਪਹਿਲਾਂ ਵੀ ਰਿਟਾਇਰ ਹੋਇਆ ਹੋਵੇ, ਉਹਦੀ ਸੂਚਨਾ ਵੀ ਉਹ ਮੰਗੀ ਗਈ ਹੈ। ਹੁਣ ਇਹ ਸੂਚਨਾ ਹੈ ਕੀ ਹੈ, ਇਹ ਕੇਸ ਕੀ ਹੈ, ਜੇਕਰ ਨਹੀਂ ਪਤਾ ਤਾਂ ਮੈਂ ਤੁਹਾਨੂੰ ਇੱਕ ਵਾਰੀ ਮੋਟਾ-ਮੋਟਾ ਕਰਕੇ ਦੱਸ ਦਿੰਦਾ। ਲਾਭ ਸਿੰਘ ਧਾਲੀਵਾਲ ਨੇ ਕੇਸ ਕੀਤਾ ਸੀ ਕਿ ਮੈਨੂੰ ਮੇਰੀ 25 ਸਾਲ ਦੀ ਸਰਵਿਸ ਦਾ ਪੂਰਾ ਬੈਨੀਫਿਟ ਦਿੱਤਾ ਜਾਵੇ, ਜਿਵੇਂ 1/12/11 ਤੋਂ ਬਾਅਦ ਕਰਮਚਾਰੀਆਂ ਨੂੰ ਦਿੱਤਾ ਗਿਆ, ਕਿਉਂਕਿ 1/12/11 ਤੋਂ ਪਹਿਲਾਂ 33 ਸਾਲ ਦੀ ਸਰਵਿਸ ਪੂਰੀ ਗਿਣ ਕੇ ਲਾਭ ਦਿੱਤਾ ਜਾਂਦਾ ਸੀ ਕਿ ਜਿਹਦੀ 33 ਸਾਲ ਸਰਵਿਸ ਪੂਰੀ ਹੋ ਜਾਂਦੀ ਸੀ, ਉਹਨੂੰ ਹੀ ਬੇਸਿਕ ਦਾ ਅੱਧ ਦਿੱਤਾ ਜਾਂਦਾ ਸੀ, ਬਾਕੀਆਂ ਨੂੰ ਪ੍ਰਪੋਰਸ਼ਨੇਟ ਪੈਨਸ਼ਨ ਜਿਹੜੀ ਉਹ ਦਿੱਤੀ ਜਾਂਦੀ ਸੀ। ਪਰ ਉਹਨਾਂ ਨੇ ਕਿਹਾ ਕਿ ਸਾਨੂੰ ਵੀ ਪੇ ਕਮਿਸ਼ਨ ਦੀ ਇਹ ਰਿਕਮੈਂਡੇਸ਼ਨ ਹੈ ਤੇ 25 ਸਾਲ ਦੀ ਜਿਹੜੀ ਸਰਵਿਸ ਦਾ ਪੂਰਾ ਬੈਨੀਫਿਟ ਸਾਨੂੰ ਵੀ ਦਿੱਤਾ ਜਾਵੇ, ਤਾਂ ਕਿ ਜੇਕਰ ਅਸੀਂ 25 ਸਾਲ ਦੀ ਸਰਵਿਸ ਪੂਰੀ ਕਰ ਲਈ ਹੈ ਤੇ ਸਾਨੂੰ ਬੇਸਿਕ ਦਾ ਅੱਧ ਦਿੱਤਾ ਜਾਵੇ। ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਅਲਾਉ ਕਰ ਦਿੱਤਾ ਸੀ ਤੇ ਪਟੀਸ਼ਨਰ ਦੇ ਹੱਕ ਵਿੱਚ ਫੈਸਲਾ ਦੇ ਦਿੱਤਾ ਸੀ, ਜਿਹਦੇ ਖਿਲਾਫ LPA Punjab ਸਰਕਾਰ ਨੇ ਦਾਇਰ ਕੀਤੀ ਸੀ। ਇਹ ਉਹ LPA ਹੈ ਜਿਹੜੀ ਮਾਨਯੋਗ ਹਾਈ ਕੋਰਟ ਦੇ ਅੰਡਰ ਲੱਗੀ ਹੋਈ ਹੈ ਤੇ ਜਿਹਦੀ ਨੈਕਸਟ ਹੀਅਰਿੰਗ ਹੈ 15 ਅਕਤੂਬਰ 2024 ਪਈ ਹੈ। ਇਹ ਜਿਹੜੀ ਲਾਸਟ ਤਰੀਕ ਹੈ, ਜਿਹੜੀ ਪਿਛਲੀ ਤਰੀਕ ਲੰਘ ਕੇ ਗਈ ਹੈ, ਉਹ 21 ਅਗਸਤ 2024 ਸੀ, ਜਿਹਦੇ ਵਿੱਚ ਬਹਿਸ ਹੋਈ ਹੈ ਜਿਹੜਾ ਦੋਨਾਂ ਧੜਾਂ ਦੇ ਵਕੀਲਾਂ ਦੀ। ਤੇ ਹੁਣ 15 ਤਰੀਕ ਨੂੰ ਮਾਨਯੋਗ ਹਾਈ ਕੋਰਟ ਨੇ ਇਹਨਾਂ ਨੂੰ ਜਵਾਬ ਦੇਣ ਵਾਸਤੇ ਕਿਹਾ ਤੇ ਮੈਨੂੰ ਲੱਗਦਾ ਕਿ 15 ਤਰੀਕ ਨੂੰ ਇਹ ਫੈਸਲਾ ਜਿਹੜਾ ਵਾ ਉਹ ਜ਼ਰੂਰ ਆ ਜਾਏਗਾ, ਕਿਉਂਕਿ ਸਰਕਾਰ ਨੇ ਸਾਰਾ ਵਿੱਤੀ ਬੋਝ ਕਿੰਨਾ ਪੈਣਾ ਉਹ ਸਾਰੇ ਦੀ ਮੰਗ ਕੀਤੀ ਹੈ ਤੇ ਸਰਕਾਰ ਨੇ ਕੋਰਟ ਵਿੱਚ ਜਾ ਕੇ ਪੇਸ਼ ਕਰਨਾ ਕਿ ਜੇਕਰ ਫੈਸਲਾ ਲਾਗੂ ਹੁੰਦਾ ਤਾਂ ਇੰਨਾ ਵਿੱਤੀ ਬੋਝ ਜਿਹੜਾ ਉਹ ਸਾਡੇ ਤੇ ਪਵੇਗਾ। ਸੋ ਇਹ 15/10/2024 ਨੂੰ ਸੁਣਵਾਈ ਅਧੀਨ ਹੈ ਤੇ ਉਸ ਦਿਨ ਫੈਸਲਾ ਆਉਣ ਦੀ ਪੂਰੀ ਆਸ ਹੈ। ਹੁਣ ਆਪਾਂ ਦੇਖਦੇ ਹਾਂ ਵੀ ਜਿਨ੍ਹਾਂ ਦੀ ਕਰਮਚਾਰੀਆਂ ਦੀ ਨੌਕਰੀ ਘੱਟ ਹੈ, ਉਹਨਾਂ ਨੂੰ ਬਕਾਇਆ ਜ਼ਿਆਦਾ ਕਿਉਂ ਮਿਲੇਗਾ।
ਇਹ ਇੱਕ ਐਕਸਲ ਸ਼ੀਟ ਤਿਆਰ ਕੀਤੀ ਹੈ ਸਿੱਖਿਆ ਵਿਭਾਗ ਨੇ। ਨਾਮ ਮੈਂ ਕਰਮਚਾਰੀਆਂ ਦੇ ਹਾਈਡ ਕਰ ਦਿੱਤੇ ਆ ਸਿਕਿਉਰਿਟੀ ਰੀਜ਼ਨ ਕਰਕੇ। ਇਹ ਦੇਖੋ, ਕੋਈ ਕਰਮਚਾਰੀ 31/10/2006 ਨੂੰ ਰਿਟਾਇਰ ਹੋਇਆ। ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਸਿਰਫ ਐਕਸਲ ਸ਼ੀਟ ਜਿਹੜੀ ਹੈ, ਉਹ 1/1/6 ਤੋਂ ਬਾਅਦ ਵਾਲਿਆਂ ਦੀ ਹੈ, 1/1/6 ਤੋਂ ਪਹਿਲਾਂ ਵਾਲਿਆਂ ਦੀ ਨਹੀਂ। ਤੇ ਬਕਾਇਆ ਜਿਹੜਾ ਵਾ, ਉਹ 30/11/2020 ਤੱਕ ਦਾ ਹੀ ਹੈ ਤੇ 4 ਸਾਲ ਦਾ ਇਹਦੇ ਵਿੱਚ ਜੁੜਨਾ ਬਾਕੀ ਹੈ। ਹੁਣ ਇੱਕ ਕਰਮਚਾਰੀ 31/10/2006 ਨੂੰ ਰਿਟਾਇਰ ਹੋਇਆ ਤੇ ਉਹਦੀ 65 ਛਮਾਹੀਆਂ ਉਹਨੂੰ ਮਿਲੀ ਹੈ, ਇੱਕ ਛਮਾਹੀ ਹੀ ਘੱਟ ਸੀ। ਜੇਕਰ ਇਹਨੂੰ 25 ਸਾਲ ਦਾ ਬੈਨੀਫਿਟ ਮਿਲ ਜਾਂਦਾ ਤੇ 30/11/2020 ਤੱਕ ਇਹਨੂੰ 3,31,219 ਰੁਪਏ ਬਕਾਇਆ ਹੋਰ ਮਿਲੇਗਾ। ਇਹ ਕਰਮਚਾਰੀ 8 ਚ ਰਿਟਾਇਰ ਹੋਇਆ, ਇਹਨੂੰ ਸਿਰਫ ਤਿੰਨ ਛਮਾਹੀਆਂ ਘੱਟ ਮਿਲੀਆਂ, ਇਹਦਾ ਬਕਾਇਆ 11,53,448 ਰੁਪਏ ਬਣ ਗਿਆ। ਇਸ ਤਰ੍ਹਾਂ ਜਿੱਦਾਂ ਜਿੱਦਾਂ ਨੌਕਰੀ ਘਟਦੀ ਹੈ, ਬਕਾਇਆ ਜ਼ਿਆਦਾ ਵੱਧਦਾ ਜਾ ਰਿਹਾ। ਇਹ ਦੇਖੋ, ਹੁਣ ਕਿਸੇ ਦੀ 42 ਛਮਾਹੀਆਂ ਨੌਕਰੀ ਹੈ, 42 ਛਮਾਹੀਆਂ ਦੇਖੋ, ਤੇ ਉਹ 7 ਚ ਰਿਟਾਇਰ ਹੋਈ ਹੈ, ਉਹਨੂੰ 2020 ਤੱਕ 44 ਲੱਖ ਰੁਪਇਆ, 44,11,588 ਰੁਪਏ ਬਕਾਇਆ ਮਿਲਣ ਦੀ ਆਸ ਹੈ। ਇਹ ਦੇਖੋ, 42 ਛਮਾਹੀਆਂ, ਇੱਕ ਹੋਰ ਹੈ 51,68,414 ਰੁਪਏ, 50 ਛਮਾਹੀਆਂ ਵਾਲਾ 52,97,596 ਰੁਪਏ। ਮਤਲਬ ਕਿ ਜਿੱਦਾਂ ਜਿੱਦਾਂ ਨੌਕਰੀ ਘੱਟ ਹੋਈ ਹੈ, ਪਹਿਲਾਂ ਉਹਨਾਂ ਦੀ ਪੈਨਸ਼ਨ ਘੱਟ ਲੱਗੀ ਹੈ, ਪਰ ਹੁਣ 50 ਛਮਾਹੀਆਂ ਕਰਕੇ ਉਹਨਾਂ ਦੀ ਜੋ ਬੇਸਿਕ ਸੀ, ਉਹਦੀ ਅੱਧ ਬੇਸਿਕ ਲੱਗ ਜਾਵੇਗੀ ਤੇ ਉਹਦਾ ਡਿਫਰੈਂਸ ਜਿਹੜਾ ਉਹ ਬਹੁਤ ਜ਼ਿਆਦਾ ਬਣ ਰਿਹਾ ਤੇ ਉਹਨਾਂ ਨੂੰ 52 52 ਲੱਖ ਰੁਪਇਆ ਮਿਲ ਰਿਹਾ। ਤੋ ਆ ਦੇਖੋ, ਹੋਰ ਵੀ ਕਰਮਚਾਰੀ ਨੇ ਜਿਹੜੇ, ਉਹਨਾਂ ਸਾਰਿਆਂ ਦੀਆਂ ਦੇਖੋ ਕਿੰਨਾ ਕਿੰਨਾ ਬਕਾਇਆ ਬਣ ਰਿਹਾ। ਜਿੰਨੀ ਨੌਕਰੀ ਘੱਟ ਹੈ, ਛਮਾਹੀਆਂ ਘੱਟ ਨੇ, ਉਨਾ ਬਕਾਇਆ ਜ਼ਿਆਦਾ ਬਣ ਰਿਹਾ। ਸੋ ਇਹ ਆਸ ਹੈ ਕਿ 15 ਅਕਤੂਬਰ ਨੂੰ ਸ਼ਾਇਦ ਮੁਲਾਜ਼ਮਾਂ ਦੇ ਹੱਕ ਵਿੱਚ ਇਹ ਫੈਸਲਾ ਆ ਜਾਵੇ ਤੇ ਸਾਰੇ ਮੁਲਾਜ਼ਮਾਂ ਨੂੰ, ਹਾਂ, 1/1/6 ਤੋਂ 30/11/6 ਤੱਕ ਤੇ ਪੂਰੀ ਆਸ ਹੈ ਕਿ ਸਾਰਿਆਂ ਨੂੰ 25 ਸਾਲ ਦਾ ਬੈਨੀਫਿਟ ਮਿਲ ਜਾਵੇਗਾ, ਕਿਉਂਕਿ ਇਹ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਸੀ, ਕਿਉਂਕਿ 1/12/2011 ਵਾਲਿਆਂ ਨੂੰ 25 ਸਾਲ ਦੀ ਪੈਨਸ਼ਨ ਦਾ ਬੈਨੀਫਿਟ ਮਿਲ ਚੁੱਕਾ। 1/1/6 ਤੋਂ 30/11/6 ਤੱਕ ਦਾ ਬੈਨੀਫਿਟ ਜਿਹੜਾ ਕਰਮਚਾਰੀਆਂ ਨੂੰ, ਪੈਨਸ਼ਨਰਾਂ ਨੂੰ ਜ਼ਰੂਰ ਮਿਲਣ ਦੀ ਆਸ ਹੈ। ਤੇ ਜਿਹੜੇ 1/1/6 ਤੋਂ ਪਹਿਲਾਂ ਰਿਟਾਇਰ ਹੋਏ ਆ, ਜੇਕਰ ਉਹਨਾਂ ਸਾਰਿਆਂ ਦਾ ਬਕਾਇਆ ਬਣੇਗਾ ਤਾਂ ਮੇਰਾ ਖਿਆਲ ਉਹ ਕਰੋੜਾਂ 'ਚ ਹੀ ਜਾਏਗਾ ਤੇ ਮੁਲਾਜ਼ਮਾਂ ਨੂੰ ਇਹਦਾ ਸ਼ਾਇਦ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਤੋ ਆਸ ਕਰਦੇ ਹਾਂ, 15 ਤਰੀਕ ਨੂੰ ਦੇਖਦੇ ਹਾਂ ਹੁਣ ਮਾਨਯੋਗ ਹਾਈ ਕੋਰਟ ਕੀ ਫੈਸਲਾ ਦਿੰਦੇ ਨੇ, ਮੁਲਾਜ਼ਮਾਂ ਦੇ ਹੱਕ 'ਚ ਫੈਸਲਾ ਆਉਂਦਾ ਜਾਂ ਮੁਲਾਜ਼ਮਾਂ ਦੇ ਵਿਰੁੱਧ ਆਉਂਦਾ ਵਾ, ਤੇ ਇਹ ਸਾਰਾ ਕੁਝ ਆਪਾਂ 15 ਤਰੀਕ ਦੀ ਆਸ ਤੇ ਛੱਡ ਦਿੰਦੇ ਹਾਂ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਭ ਦਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।